ਦਰ ਜੀ ਆਨ ਆਪਰ ਇਹ ਏਰੀਆ ਵੀ ਇੱਥੇ ਵੀ ਫਾਰਮਾਨਿਕ ਜਨਜਾਇ ਨਾ ਪਸੰਦ ਰੋਟੀਆ ਪਹਿਲਾਂ ਨਿਕਲ ਗਿਆ ਇਹ ਕੀ ਨਾਮ ਮਨਦੀਪ ਸਿੰਘ ਨਾਇਬ ਫੈਕਟਰੀ ਨਾਮ ਪੈਰਾਮੋਟਾ ਹੀ ਕਿੱਥੇ ਆਏ ਇਹ ਕੋਮਟਾ ਹੀ ਆਏ ਅੱਛੀ ਗੱਲ ਵਾਦ ਕੀ ਅੱਗ ਕਦੋਂ ਲੱਗੀ ਇਹ ਅੱਗ ਇਹ ਆਪਣੇ ਉਹ ਹੀ 550 ਤੇ ਅੱਗ ਲੱਗੀ ਐ ਤੇ ਉਸ ਤੋਂ ਬਾਅਦ ਮਤਲਬ ਅਸੀਂ ਅੰਦਰ ਜਾਂ ਬੜੇ ਅਸੀਂ ਸਟਾਫ ਵਾਲਿਆਂ ਨੂੰ ਸਾਰਿਆਂ ਨੂੰ ਬਾਹਰ ਕੱਢਿਆ ਉਸ ਤੋਂ ਬਾਅਦ ਫਿਰ ਅਸੀਂ ਅੰਦਰ ਜਿਹੜੀ ਲੇਬਰ ਸੀਗੀ ਸਾਰਿਆਂ ਨੂੰ ਮਤਲਬ ਫਲੇਕ ਤਾਂ ਸਾਰਿਆਂ ਨੂੰ ਬਾਹਰ ਕੱਢਿਆ ਤੇ ਇੱਕ ਦੋ ਮਤਲਬ ਰਹਿ ਗਏ ਸੀ ਉਹਨਾਂ ਨੂੰ ਵੀ ਮਤਲਬ ਕਿਵੇਂ ਨਾ ਕਿਵੇਂ ਸੀ ਬਾਹਰ ਕੱਢ ਲਿਆ ਔਖਾ ਸੌਖਾ ਤੇ ਉਸ ਤੋਂ ਬਾਅਦ ਜਦ ਅਸੀਂ ਮਤਲਬ ਅੱਗ ਦੇ ਪੈਟਰੋਲ باندې ਕੋਸ਼ਿਸ਼ ਕੀਤੀ ਪਰ ਅੱਗ ਸਾਡੇ ਮਤਲਬ ਫਸੋ ਬਾਹਰ ਹੋ ਗਈ ਸੀਗੀ ਤੇ ਹੁਣ ਮਤਲਬ ਟਾਈਮ ਹੋ ਗਿਆ ਹੋਈ ਛੋਟਾ 7 ਤੱਕ ਤਾਂ ਉੱਪਰ ਹੋ ਗਿਆ ਹੋਣਾ 7:30 ਟਾਈਮ ਹੋ ਗਈ ਤੇ ਮਤਲਬ ਬਹੁਤ ਨੁਕਸਾਨ ਹੋ ਗਿਆ ਮਤਲਬ ਅਸੀਂ ਪੂਰਾ ਕੰਟਰੋਲ ਕੀਤਾ ਸੀ ਅੱਗ ਦੇ ਬਾਕੀ ਹਾਂਜੀ ਤੁਸੀਂ ਤੁਰੰਤ ਤੁਰੰਤ ਸੁਝਾਅ ਕੀਤਾ ਇਹ ਫਾਇਰ ਵੈਕਟਰ ਹਲੇ ਅੱਕ ਕੰਟਰੋਲ ਨਹੀਂ ਹੋ ਪਾਰੀ ਨਹੀਂ ਨਹੀਂ ਹਲੇ ਬਹੁਤ ਜ਼ਿਆਦਾ ਅੱਗ ਫੈਲ ਗਈ ਹੈ ਇੱਧਰ ਕਵਾੜਾ ਪੈ ਰਹੇ ਉੱਥੇ ਤੱਕ ਸਾਰੇ ਧੂਆ ਉਹ ਉਹ ਵੀ ਬੰਦੇ ਦੇਖਣ ਆ ਰਹੇ ਇੱਧਰ ਬਹੁਤ ਜ਼ਿਆਦਾ ਅੱਗ ਦਾ ਨੁਕਸਾਨ ਹੋ ਗਿਆ ਇੱਧਰ ਠੀਕ ਹਾਂਜੀ ਸਰ ਨਾਮ ਦੱਸਿਓ ਆਪਣਾ ਮੇਰਾ ਨਾਮ ਸਰ ਏਐਸਸੀ ਪਵਨ ਕੁਮਾਰ ਜੀ ਪੀਸੀਆਰ ਹਾਂਜੀ ਤੇ ਇਹ ਕੀ ਨਾਮ ਆ ਜਿਹੜਾ ਫੈਕਟਰੀ 'ਚ ਅੱਗ ਲੱਗੀ ਹੈ ਇਹ ਸਰ ਅਮਨ ਨਾ ਰੋੜਾ ਦੀ ਫੈਕਟਰੀ ਹੈ ਜੀ ਪੈਰਡੋਰ ਵਾਲਿਆਂ ਦੀ ਫੈਕਟਰੀ ਹੈ ਜੀ ਇਹ ਪਝੇਟੇ ਇੱਥੇ 550 ਤੇ ਅੱਗ ਲੱਗੀ ਆ ਸੀ ਮੌਕੇ ਤੇ ਪਹੁੰਚ ਗਈ ਸਰ ਅੱਗ ਜੇ ਲੱਗੀ ਆ ਤੇ ਫਿਰ ਬਰਗੇੜ ਦੀਆਂ ਗੱਡੀਆਂ ਹੌਲੀ ਹੌ ਸੋ ਤੇ ਹਾਂਜੀ ਨੁਕਸਾਨ ਤਾਂ ਨਹੀਂ ਜਾਨੀ ਨੁਕਸਾਨ ਸਾਰ ਕੋਈ ਨਹੀਂ ਹੋਇਆ ਹੈਗਾ ਹਾਂ ਬਾਕੀ ਸਭ ਠੀਕ ਹੈ ਅੱਜ ਅੱਗ ਬੁਜੀ ਨਹੀਂ ਹੈਗੀ ਬੁਝਾਉਣ ਦੇ ਆ ਜੀ ਠੀਕ ਹੈ ਜੀ